ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਬੜਾ ਵੱਡਾ ਤਿਉਹਾਰ ਅੱਜ ਹੈਗਾ ਗਣੇਸ਼ ਚਤੁਰਥੀ ਦਾ। ਕਹਿੰਦੇ ਹੁੰਦੇ ਨੇ ਗਣਪਤੀ ਬੱਪਾ ਮੋਰਿਆ ਅਗਲੇ ਬਰਸ ਤੂੰ ਜਲਦੀ ਆ। ਆਸਥਾ ਦਾ ਹੜ੍ਹ ਆਇਆ ਪਿਆ ਹੈ। ਲੋਕੀ ਮੂਰਤੀਆਂ ਜਿਹੜੀਆਂ ਹੈਗੀਆਂ ਨੇ ਬੱਪਾ ਦੀਆਂ, ਉਹ ਖਰੀਦਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਕਿ ਕਾਰੀਗਰਾਂ ਨੇ ਕਿੱਡੇ ਸੋਹਣੇ ਢੰਗ ਨਾਲ ਜਿਹੜੀਆਂ ਮੂਰਤੀਆਂ ਹੈਗੀ, ਮੂਰਤੀਕਾਰਾਂ ਨੇ ਮੂਰਤੀਆਂ ਬਣਾਈਆਂ ਨੇ। ਛੋਟੇ ਆਕਾਰ ਤੋਂ ਲੈ ਕੇ ਵੱਡੇ ਆਕਾਰ ਤੱਕ ਹਰ ਤਰ੍ਹਾਂ ਦੀਆਂ ਮੂਰਤੀਆਂ ਇੱਥੇ ਨਜ਼ਰ ਆ ਰਹੀਆਂ ਨੇ। ਔਰ ਇਹਨਾਂ ਮੂਰਤੀਆਂ ਨੂੰ ਖਰੀਦਣ ਲਈ, ਕਿਉਂਕਿ ਅੱਜ ਦੇ ਦਿਨ ਆਪਣੇ ਘਰ ਦੇ ਵਿੱਚ ਗਣੇਸ਼ ਮਹਾਰਾਜ ਦੀ ਮੂਰਤੀ ਨੂੰ ਸਥਾਪਿਤ ਕਰਨਾ ਹੁੰਦਾ ਹੈ, ਤੇ ਮੂਰਤੀਆਂ ਤਿਆਰ ਕਰਕੇ ਮੂਰਤੀਕਾਰਾਂ ਵੱਲੋਂ ਰੱਖੀਆਂ ਗਈਆਂ ਨੇ ਤੇ ਲੋਕ ਜਿਹੜੇ ਹੈਗੇ ਨੇ, ਜਿਹੜੇ ਇਹਨਾਂ ਦੀ ਪੂਜਾ ਕਰਦੇ ਨੇ, ਜਿਨ੍ਹਾਂ ਨੇ ਇਹਨਾਂ ਨੂੰ ਆਪਣੇ ਘਰ ਦੇ ਵਿੱਚ ਸਥਾਪਿਤ ਕਰਨਾ ਹੈ, ਉਹਨਾਂ ਦੀ ਹੋੜ ਜਿਹੜੀ ਹੈਗੀ ਆ ਉਹ ਇੱਥੇ ਨਜ਼ਰ ਆ ਰਹੀ ਹੈ। ਕਹਿਣ ਨੂੰ ਗੱਲ ਕਰੀਏ ਤਾਂ ਆਸਥਾ ਦਾ ਹੜ੍ਹ ਜਿਹੜਾ ਹੈਗਾ ਉਹ ਇੱਥੇ ਨਜ਼ਰ ਆ ਰਿਹਾ ਤੇ ਹਰ ਇੱਕ ਚੌਂਕ ਚੁਰਾਹੇ ਦੇ ਵਿੱਚ ਜਿਹੜੇ ਮੂਰਤੀਕਾਰ ਹੈਗੇ ਨੇ, ਉਹਨਾਂ ਵੱਲੋਂ ਮੂਰਤੀਆਂ ਬਣਾਈਆਂ ਗਈਆਂ ਨੇ ਤੇ ਲੋਕ ਜਿਹੜੇ ਹੈਗੇ ਨੇ, ਜਿਹੜੇ ਇਹਨਾਂ ਦੇ ਪ੍ਰਤੀ ਆਪਣੀ ਆਸਥਾ ਰੱਖਦੇ ਨੇ, ਉਹ ਇਸ ਜਗ੍ਹਾ ਤੇ ਮੂਰਤੀਆਂ ਲੈਣ ਵਾਸਤੇ ਪਹੁੰਚੇ ਨੇ। ਭੈਣ ਜੀ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭੈਣ ਜੀ, ਗੱਲ ਸੁਣਿਓ।
ਹੈ। ਮਾਤਾ ਜੀ ਨਾਲ ਗੱਲ ਕਰਦੇ, ਕਿਵੇਂ ਦੇਖਦੇ ਹੋ, ਇੱਕ ਆਸਥਾ ਦਾ ਹੜ੍ਹ ਆਇਆ ਪਿਆ ਅੱਜ, ਗਣੇਸ਼ ਮਹਾਰਾਜ ਜੀ ਦਾ ਤਿਉਹਾਰ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਬਹੁਤ ਸ਼ਰਧਾ ਨਾਲ ਦੇਖ ਰਹੇ ਹਾਂ ਅਸੀਂ ਤੇ ਅਸੀਂ ਚਾਹੁੰਦੇ ਹਾਂ ਕਿ ਭਗਵਾਨ ਸਾਰਿਆਂ ਦੇ ਜਿਹੜੀ ਮੁਸੀਬਤ ਆ ਰਹੀ ਹੈ ਉਹਨੂੰ ਦੂਰ ਕਰਨ।
ਕਿਉਂਕਿ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਬਰਸਾਤੀ ਮੌਸਮ ਹੈਗਾ, ਮੌਨਸੂਨ ਹੈਗਾ, punjab ਦੇ ਕਈ ਹਿੱਸਿਆਂ ਦੇ ਵਿੱਚ ਪਾਣੀ ਵੀ ਆਇਆ ਹੋਇਆ ਹੈਗਾ, ਉਸ ਨੂੰ ਲੈ ਕੇ ਵੀ ਤੁਸੀਂ ਅਰਦਾਸ ਕਰੋਗੇ?
ਹਾਂਜੀ। ਬਿਲਕੁਲ ਬਿਲਕੁਲ, ਇਸ ਨੂੰ ਲੈ ਕੇ ਬਿਲਕੁਲ ਅਰਦਾਸ ਕਰਾਂਗੇ। ਅਸੀਂ ਚਾਹਾਂਗੇ ਕਿ ਭਗਵਾਨ ਸਾਰਿਆਂ ਲਈ ਖੁਸ਼ੀ ਦਾ ਪਲ ਲੈ ਕੇ ਆਏ।
ਤਾਂ ਬਿਲਕੁਲ ਇੱਕ ਆਸਥਾ ਜਿਹੜੀ ਹੈ, ਇੱਕ ਆਸਥਾ ਦੇ ਪ੍ਰਤੀ, ਇੱਕ ਆਸਥਾ ਦੇ ਰੂਬਰੂ ਹੋ ਕੇ ਅਰਦਾਸ ਜਿਹੜੀ ਹੈਗੀ ਆ ਉਹ ਕੀਤੀ ਜਾਣੀ ਹੈ ਕਿ ਜਿਹੜੇ ਇਲਾਕੇ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ, ਜਿਹੜੇ ਲੋਕ ਹੜ੍ਹਾਂ ਦੀ ਚਪੇਟ ਵਿੱਚ ਆਏ ਨੇ, ਉਹਨਾਂ ਦੇ ਲਈ ਅਰਦਾਸ ਕੀਤੀ ਜਾਵੇ ਤਾਂ ਜੋ ਉਹ ਜਲਦ ਤੋਂ ਜਲਦ ਇਸ ਹੜ੍ਹ ਦੀ ਮਾਰ ਤੋਂ ਬਚ ਸਕਣ। ਕੋਸ਼ਿਸ਼ ਕਰਾਂਗੇ ਕੁਝ ਹੋਰ ਲੋਕਾਂ ਨਾਲ ਵੀ ਗੱਲ ਕਰਨ ਦੀ। ਤਾਂ ਬਿਲਕੁਲ ਭਾਈ ਸਾਹਿਬ ਸਾਡੇ ਨਾਲ ਹੈਗੇ ਨੇ। ਅੱਛਾ, ਕੀ ਨਾਮ ਹੈ?
ਜੈ ਪ੍ਰਕਾਸ਼ ਜੀ।
ਜੀ, ਕਿਵੇਂ ਦੇਖਦੇ ਹੋ, ਗਣਪਤੀ ਮਹਾਰਾਜ ਦਾ ਜਨਮ ਦਿਹਾੜਾ ਹੈ, ਅੱਜ ਮੂਰਤੀਆਂ ਲੱਗੀਆਂ ਹੋਈਆਂ ਹੈ, ਤੁਸੀਂ ਵੀ ਮੇਰੇ ਖਿਆਲ ਚ ਲੈਣ ਆਏ ਹੋ?
ਗਣਪਤੀ ਮਹਾਰਾਜ ਜੀ ਦਾ ਜੈ। ਗਣਪਤੀ ਮਹਾਰਾਜ ਜੀ ਦਾ ਬਹੁਤ ਹੀ ਸਭ ਤੇ ਕਿਰਪਾ ਬਣੀ ਰੱਖੇ। ਜੈ ਗਣਪਤੀ ਬਾਬਾ, ਜੈ ਗਣਪਤੀ ਬਾਬਾ।
ਮੂਰਤੀ ਲੈਣ ਆਏ ਹੋ?
ਹਾਂਜੀ।
ਕਿੰਨੇ ਦਿਨਾਂ ਵਾਸਤੇ ਸਥਾਪਿਤ ਕਰਨੀ ਹੈ?
7 ਦਿਨਾਂ ਵਾਸਤੇ।
ਹਾਂਜੀ, 7 ਦਿਨਾਂ ਵਾਸਤੇ।
7 ਦਿਨਾਂ ਵਾਸਤੇ।
ਤੇ ਇੱਕ ਚੀਜ਼ ਮੈਨੂੰ ਇੱਕ ਦੱਸਿਓ, ਅਰਦਾਸ ਕਰਨੀ ਹੈ, ਸੁੱਖ ਦੇ ਲੋਕਾਂ ਦੇ ਭਲੇ ਲਈ ਅਰਦਾਸ ਕੀਤੀ ਜਾਣੀ ਹੈ।
ਸਭ ਦਾ ਸਭ ਤੇ ਕਿਰਪਾ ਬਣਾਈ ਰੱਖੇ ਗਣਪਤੀ ਮਹਾਰਾਜ।
ਕੁਝ ਇਲਾਕੇ ਹੜ੍ਹ ਪ੍ਰਭਾਵਿਤ ਹੋਏ ਨੇ, ਉਹਨਾਂ ਲੋਕਾਂ ਲਈ ਕਿਵੇਂ ਦੇਖਦੇ ਹੋ ਜਿਹੜੇ ਚਪੇਟ 'ਚ ਆਏ?
ਉਹਨਾਂ ਦੀ ਸੁੱਖ ਸ਼ਾਂਤੀ ਦਾ ਅਰਦਾਸ ਕਰਦੇ ਹਾਂ, ਵਧੀਆ ਰਹੇ ਸਭ, ਸਭ ਲਈ ਵਧੀਆ ਰਹੇ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਆਸਥਾ ਦਾ ਹੜ੍ਹ ਜਿਹੜਾ ਉਹ ਇਸ ਵੇਲੇ ਆਇਆ ਹੋਇਆ, ਲੋਕ ਇੱਥੇ ਆਪਣੇ ਆਪਣੇ ਘਰਾਂ ਚੋਂ ਨਿਕਲ ਕੇ ਮੂਰਤੀਆਂ ਲੈਣ ਆਏ ਹੋਏ ਨੇ ਔਰ ਜਿਹੜੇ punjab ਦੇ ਕੁਝ ਹਿੱਸਿਆਂ ਦੇ ਵਿੱਚ ਪਾਣੀ ਆਇਆ ਹੋਇਆ ਹੈ ਉਹਨਾਂ ਦੇ ਲਈ ਅਰਦਾਸ ਵੀ ਜਿਹੜੀ ਹੈਗੀ ਉਹਨਾਂ ਵੱਲੋਂ ਕੀਤੀ ਜਾਣੀ ਹੈ। ਕੋਈ ਲੋਕਾਂ ਨੇ 2 ਦਿਨ ਵਾਸਤੇ ਗਣਪਤੀ ਸਥਾਪਿਤ ਕਰਨੇ ਨੇ, ਜਿੱਦਾਂ ਮੇਰੇ ਨਾਲ ਭਾਈ ਸਾਹਿਬ ਮੌਜੂਦ ਸੀਗੇ, ਉਹਨਾਂ ਨੇ 7 ਦਿਨਾਂ ਵਾਸਤੇ ਜਿਹੜੀ ਮੂਰਤੀ ਸਥਾਪਿਤ ਕਰਨੀ ਹੈ। ਤੇ ਇੱਕ ਤਸਵੀਰ ਜਿਹੜੀ ਹੈਗੀ ਆ, ਬਹੁਤ ਖੂਬਸੂਰਤ ਤਸਵੀਰ ਜਿਹੜੀ ਹੈਗੀ ਆ ਉਹ ਦਿਖਾਈ ਦਿੱਤੀ ਹੈ ਕਿ ਇੱਕ ਵੱਡੇ ਆਕਾਰ ਦੀ ਜਿਹੜੀ ਮੂਰਤੀ ਹੈ ਉਹ ਲੈ ਕੇ ਜਾ ਰਹੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿੰਨੇ ਦਿਨਾਂ ਵਾਸਤੇ ਇਹਨਾਂ ਨੇ ਮੂਰਤੀ ਸਥਾਪਿਤ ਕਰਨੀ ਹੈ ਤੇ ਲੋਕਾਂ ਵਾਸਤੇ, ਆਪਣੇ ਵਾਸਤੇ ਕੀ ਅਰਦਾਸ ਕੀਤੀ ਜਾਣੀ ਹੈ। ਖੂਬਸੂਰਤ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਅਸੀਂ DainikSavera TV ਦੇ ਉੱਤੇ ਕਿ ਜਿੱਥੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਮੂਰਤੀ ਸਥਾਪਿਤ ਕਰਨ ਲਈ ਤੇ ਮੂਰਤੀ ਲੈ ਕੇ ਆਪਣੇ ਘਰਾਂ ਵੱਲ ਨੂੰ ਜਾ ਰਹੇ ਨੇ। ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਕਿੰਨੇ ਸਾਲਾਂ ਤੋਂ ਇਹ ਸਥਾਪਿਤ ਕਰ ਰਹੇ ਹੋ?
ਇਹ 3 ਸਾਲਾਂ ਤੋਂ ਕਰ ਰਹੇ ਜੀ।
ਕਿੱਦਾਂ ਦਾ ਲੱਗਦਾ ਜਦੋਂ ਤਿਉਹਾਰ ਆਉਂਦਾ?
ਬਹੁਤ ਵਧੀਆ ਲੱਗਦਾ ਜੀ।
ਕਹਿੰਦੇ ਨੇ ਗਣਪਤੀ ਬੱਪਾ ਮੋਰਿਆ ਅਗਲੇ ਵਰਸ ਤੋਂ, ਜਦੋਂ ਹੁਣ ਮੂਰਤੀ ਲੈ ਕੇ ਚੱਲੇ ਹੋ ਤਾਂ
ਪਹਿਲੇ ਛੋਟੀ ਮੂਰਤੀ ਲਿਆਂਦੀ ਸੀ, ਅਗਲੇ ਸਾਲ ਉਸ ਤੋਂ ਵੱਡੀ, ਹੁਣ ਇਹ ਸਾਈਜ਼ ਹੈ, ਅਗਲੇ ਸਾਲ ਉਸ ਤੋਂ ਛੋਟਾ ਹੋਇਆ।
ਯਾਨੀ ਆਸ ਇਹ ਕਰਦੇ ਹੋ ਕਿ ਗਣਪਤੀ ਅਗਲੇ ਸਾਲ ਜਲਦੀ ਤੋਂ ਜਲਦੀ ਆਵੇ?
ਜਲਦੀ ਜਲਦੀ ਆ, ਉਹ ਖੁਸ਼ੀਆਂ ਸਭ ਵਾਸਤੇ, ਖੁਸ਼ੀਆਂ ਦਾ ਭਰਿਆ ਮਾਹੌਲ ਲੈ ਕੇ ਆਵੇ, ਜਿਹੜੀ ਬਰਬਾਦੀ ਹੋ ਰਹੀ ਹੈ ਉਹ ਬੰਦ ਹੋ ਜਾਵੇ, ਸਭ ਕੁਝ ਖੁਸ਼ੀਆਂ ਹੀ ਖੁਸ਼ੀਆਂ ਹੋਣ ਸਾਰੇ ਪਾਸੇ।
ਖੁਸ਼ੀਆਂ ਹੀ ਖੁਸ਼ੀਆਂ ਹੋਣ। ਧੰਨਵਾਦ ਗੱਲਬਾਤ ਕਰਨ ਲਈ।
ਜੈ ਹੋ ਗਣਪਤੀ ਬੱਪਾ ਮੋਰੀਆ।
ਤਾਂ ਬਿਲਕੁਲ ਅਰਦਾਸ ਜਿਹੜੀ ਹੈਗੀ ਆ ਇੱਥੇ ਉਹ ਦੱਸੀ ਜਾ ਰਹੀ ਕਿ ਲੋਕਾਂ ਵਾਸਤੇ, ਆਪਣੇ ਵਾਸਤੇ ਤੇ ਜਿਹੜੀ ਅਰਦਾਸ ਕਰਨੀ ਹੀ ਕਰਨੀ ਹੈ, ਲੋਕਾਂ ਵਾਸਤੇ, ਪੂਰੀ ਦੁਨੀਆ ਵਾਸਤੇ ਅਰਦਾਸ ਕੀਤੀ ਜਾਣੀ ਹੈ ਕਿ ਲੋਕ ਜਿਹੜੇ ਖੁਸ਼ਹਾਲ ਰਹਿਣ, ਖੁਸ਼ ਰਹਿਣ, ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਰਹਿਣ। ਤੇ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਜਲੰਧਰ ਸ਼ਹਿਰ ਦੇ ਵਿੱਚ ਨਜ਼ਰ ਆ ਰਹੀਆਂ ਨੇ। ਆਸਥਾ ਦਾ ਸੈਲਾਬ ਜਿਹੜਾ ਹੈਗਾ ਉਹ ਇੱਥੇ ਨਜ਼ਰ ਆ ਰਿਹਾ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਬੜਾ ਵੱਡਾ ਤਿਉਹਾਰ ਅੱਜ ਹੈਗਾ ਗਣੇਸ਼ ਚਤੁਰਥੀ ਦਾ। ਕਹਿੰਦੇ ਹੁੰਦੇ ਨੇ ਗਣਪਤੀ ਬੱਪਾ ਮੋਰਿਆ ਅਗਲੇ ਬਰਸ ਤੂੰ ਜਲਦੀ ਆ। ਆਸਥਾ ਦਾ ਹੜ੍ਹ ਆਇਆ ਪਿਆ, ਲੋਕੀ ਮੂਰਤੀਆਂ ਜਿਹੜੀਆਂ ਹੈਗੀਆਂ ਨੇ ਬੱਪਾ ਦੀਆਂ ਉਹ ਖਰੀਦਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਕਿ ਕਾਰੀਗਰਾਂ ਨੇ ਕਿੱਡੇ ਸੋਹਣੇ ਢੰਗ ਨਾਲ ਜਿਹੜੀਆਂ ਮੂਰਤੀਆਂ ਹੈਗੀ, ਮੂਰਤੀਕਾਰਾਂ ਨੇ ਮੂਰਤੀਆਂ ਬਣਾਈਆਂ ਨੇ। ਛੋਟੇ ਆਕਾਰ ਤੋਂ ਲੈ ਕੇ ਵੱਡੇ ਆਕਾਰ ਤੱਕ ਹਰ ਤਰ੍ਹਾਂ ਦੀਆਂ ਮੂਰਤੀਆਂ ਇੱਥੇ ਨਜ਼ਰ ਆ ਰਹੀਆਂ ਨੇ। ਔਰ ਇਹਨਾਂ ਮੂਰਤੀਆਂ ਨੂੰ ਖਰੀਦਣ ਲਈ, ਕਿਉਂਕਿ ਅੱਜ ਦੇ ਦਿਨ ਆਪਣੇ ਘਰ ਦੇ ਵਿੱਚ ਗਣੇਸ਼ ਮਹਾਰਾਜ ਦੀ ਮੂਰਤੀ ਨੂੰ ਸਥਾਪਿਤ ਕਰਨਾ ਹੁੰਦਾ, ਤੇ ਮੂਰਤੀਆਂ ਤਿਆਰ ਕਰਕੇ ਮੂਰਤੀਕਾਰਾਂ ਵੱਲੋਂ ਰੱਖੀਆਂ ਗਈਆਂ ਨੇ ਤੇ ਲੋਕ ਜਿਹੜੇ ਹੈਗੇ ਨੇ, ਜਿਹੜੇ ਇਹਨਾਂ ਦੀ ਪੂਜਾ ਕਰਦੇ ਨੇ, ਜਿਨ੍ਹਾਂ ਨੇ ਇਹਨਾਂ ਨੂੰ ਆਪਣੇ ਘਰ ਦੇ ਵਿੱਚ ਸਥਾਪਿਤ ਕਰਨਾ, ਉਹਨਾਂ ਦੀ ਹੋੜ ਜਿਹੜੀ ਹੈਗੀ ਆ ਉਹ ਇੱਥੇ ਨਜ਼ਰ ਆ ਰਹੀ ਹੈ। ਕਹਿਣ ਨੂੰ ਗੱਲ ਕਰੀਏ ਤਾਂ ਆਸਥਾ ਦਾ ਹੜ੍ਹ ਜਿਹੜਾ ਹੈਗਾ ਉਹ ਇੱਥੇ ਨਜ਼ਰ ਆ ਰਿਹਾ ਤੇ ਹਰ ਇੱਕ ਚੌਂਕ ਚੁਰਾਹੇ ਦੇ ਵਿੱਚ ਜਿਹੜੇ ਮੂਰਤੀਕਾਰ ਹੈਗੇ ਨੇ ਉਹਨਾਂ ਵੱਲੋਂ ਮੂਰਤੀਆਂ ਬਣਾਈਆਂ ਗਈਆਂ ਨੇ ਤੇ ਲੋਕ ਜਿਹੜੇ ਹੈਗੇ ਨੇ, ਜਿਹੜੇ ਇਹਨਾਂ ਦੇ ਪ੍ਰਤੀ ਆਪਣੀ ਆਸਥਾ ਰੱਖਦੇ ਨੇ, ਉਹ ਇਸ ਜਗ੍ਹਾ ਤੇ ਮੂਰਤੀਆਂ ਲੈਣ ਵਾਸਤੇ ਪਹੁੰਚੇ ਨੇ। ਭੈਣ ਜੀ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭੈਣ ਜੀ ਗੱਲ ਸੁਣਿਓ, ਮਾਤਾ ਜੀ ਨਾਲ ਗੱਲ ਕਰਦੇ, ਕਿਵੇਂ ਦੇਖਦੇ ਹੋ ਇੱਕ ਆਸਥਾ ਦਾ ਹੜ੍ਹ ਆਇਆ ਪਿਆ ਅੱਜ, ਗਣੇਸ਼ ਮਹਾਰਾਜ ਜੀ ਦਾ ਤਿਉਹਾਰ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਬਹੁਤ ਸ਼ਰਧਾ ਨਾਲ ਦੇਖ ਰਹੇ ਹਾਂ ਅਸੀਂ ਤੇ ਅਸੀਂ ਚਾਹੁੰਦੇ ਹਾਂ ਕਿ ਭਗਵਾਨ ਸਾਰਿਆਂ ਦੇ ਜਿਹੜੀ ਮੁਸੀਬਤ ਆ ਰਹੀ ਹੈ ਉਹਨੂੰ ਦੂਰ ਕਰਨ।
ਕਿਉਂਕਿ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਬਰਸਾਤੀ ਮੌਸਮ ਹੈਗਾ, ਮੌਨਸੂਨ ਹੈਗਾ, punjab ਦੇ ਕਈ ਹਿੱਸਿਆਂ ਦੇ ਵਿੱਚ ਪਾਣੀ ਵੀ ਆਇਆ ਹੋਇਆ ਹੈਗਾ, ਉਸ ਨੂੰ ਲੈ ਕੇ ਵੀ ਤੁਸੀਂ ਅਰਦਾਸ ਕਰੋਗੇ?
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ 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 ਬਿਲਕੁਲ, ਇਸ ਨੂੰ ਲੈ ਕੇ ਬਿਲਕੁਲ ਅਰਦਾਸ ਕਰਾਂਗੇ। ਅਸੀਂ ਚਾਹਾਂਗੇ ਕਿ ਭਗਵਾਨ ਸਾਰਿਆਂ ਲਈ ਖੁਸ਼ੀ ਦਾ ਪਲ ਲੈ ਕੇ ਆਏ।
ਤਾਂ ਬਿਲਕੁਲ ਇੱਕ ਆਸਥਾ ਜਿਹੜੀ ਹੈ, ਇੱਕ ਆਸਥਾ ਦੇ ਪ੍ਰਤੀ, ਇੱਕ ਆਸਥਾ ਦੇ ਰੂਬਰੂ ਹੋ ਕੇ ਅਰਦਾਸ ਜਿਹੜੀ ਹੈਗੀ ਆ ਉਹ ਕੀਤੀ ਜਾਣੀ ਹੈ ਕਿ ਜਿਹੜੇ ਇਲਾਕੇ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ, ਜਿਹੜੇ ਲੋਕ ਹੜ੍ਹਾਂ ਦੀ ਚਪੇਟ ਵਿੱਚ ਆਏ ਨੇ, ਉਹਨਾਂ ਦੇ ਲਈ ਅਰਦਾਸ ਕੀਤੀ ਜਾਵੇ ਤਾਂ ਜੋ ਉਹ ਜਲਦ ਤੋਂ ਜਲਦ ਇਸ ਹੜ੍ਹ ਦੀ ਮਾਰ ਤੋਂ ਬਚ ਸਕਣ। ਕੋਸ਼ਿਸ਼ ਕਰਾਂਗੇ ਕੁਝ ਹੋਰ ਲੋਕਾਂ ਨਾਲ ਵੀ ਗੱਲ ਕਰਨ ਦੀ।
ਤਾਂ ਬਿਲਕੁਲ ਭਾਈ ਸਾਹਿਬ ਸਾਡੇ ਨਾਲ ਹੈਗੇ ਨੇ। ਤੇ ਸਰ, ਕੀ ਨਾਮ ਹੈ?
ਜੈ ਪ੍ਰਕਾਸ਼ ਜੀ।
ਜੀ, ਕਿਵੇਂ ਦੇਖਦੇ ਹੋ, ਗਣਪਤੀ ਮਹਾਰਾਜ ਦਾ ਜਨਮ ਦਿਹਾੜਾ ਹੈ ਅੱਜ, ਮੂਰਤੀਆਂ ਲੱਗੀਆਂ ਹੋਈਆਂ ਹੈ, ਤੁਸੀਂ ਵੀ ਮੇਰੇ ਖਿਆਲ ਚ ਲੈਣ ਆਏ ਹੋ?
ਗਣਪਤੀ ਮਹਾਰਾਜ ਜੀ ਦਾ ਜੈ। ਗਣਪਤੀ ਮਹਾਰਾਜ ਜੀ ਦਾ ਬਹੁਤ ਹੀ ਸਭ ਤੇ ਕਿਰਪਾ ਬਣੀ ਰੱਖੇ। ਜੈ ਗਣਪਤੀ ਬਾਬਾ, ਜੈ ਗਣਪਤੀ ਬਾਬਾ।
ਤੇ ਮੂਰਤੀ ਲੈਣ ਆਏ ਹੋ?
ਹਾਂਜੀ।
ਕਿੰਨੇ ਦਿਨਾਂ ਵਾਸਤੇ ਸਥਾਪਿਤ ਕਰਨੀ ਹੈ?
7 ਦਿਨ ਵਾਸਤੇ।
ਹਾਂਜੀ?
7 ਦਿਨ ਵਾਸਤੇ।
7 ਦਿਨਾਂ ਵਾਸਤੇ। ਤੇ ਇੱਕ ਚੀਜ਼ ਮੈਨੂੰ ਇੱਕ ਦੱਸਿਓ, ਅਰਦਾਸ ਕਰਨੀ ਹੈ, ਸੁੱਖ ਦੇ, ਲੋਕਾਂ ਦੇ ਭਲੇ ਲਈ ਅਰਦਾਸ ਕੀਤੀ ਜਾਣੀ ਹੈ।
ਸਭ ਦਾ, ਸਭ ਤੇ ਕਿਰਪਾ ਬਣਾਈ ਰੱਖੇ ਗਣਪਤੀ ਮਹਾਰਾਜ।
ਕੁਝ ਇਲਾਕੇ ਹੜ੍ਹ ਪ੍ਰਭਾਵਿਤ ਹੋਏ ਨੇ, ਉਹਨਾਂ ਲੋਕਾਂ ਲਈ ਕਿਵੇਂ ਦੇਖਦੇ ਹੋ ਜਿਹੜੇ
ਉਹਨਾਂ ਦੀ ਸੁੱਖ ਸ਼ਾਂਤੀ ਦਾ ਅਰਦਾਸ ਕਰਦੇ ਹਾਂ, ਵਧੀਆ ਰਹੇ ਸਭ, ਸਭ ਲਈ ਵਧੀਆ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਆਸਥਾ ਦਾ ਹੜ੍ਹ ਜਿਹੜਾ ਉਹ ਇਸ ਵੇਲੇ ਆਇਆ ਹੋਇਆ ਹੈ। ਲੋਕ ਇੱਥੇ ਆਪਣੇ ਆਪਣੇ ਘਰਾਂ ਚੋਂ ਨਿਕਲ ਕੇ ਮੂਰਤੀਆਂ ਲੈਣ ਆਏ ਹੋਏ ਨੇ ਔਰ ਜਿਹੜੇ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਪਾਣੀ ਆਇਆ ਹੋਇਆ ਹੈ, ਉਹਨਾਂ ਦੇ ਲਈ ਅਰਦਾਸ ਵੀ ਜਿਹੜੀ ਹੈਗੀ ਉਹਨਾਂ ਵੱਲੋਂ ਕੀਤੀ ਜਾਣੀ ਹੈ। ਕੋਈ ਲੋਕਾਂ ਨੇ 2 ਦਿਨ ਵਾਸਤੇ ਗਣਪਤੀ ਸਥਾਪਿਤ ਕਰਨੇ ਨੇ, ਜਿੱਦਾਂ ਮੇਰੇ ਨਾਲ ਭਾਈ ਸਾਹਿਬ ਮੌਜੂਦ ਸੀਗੇ, ਉਹਨਾਂ ਨੇ 7 ਦਿਨਾਂ ਵਾਸਤੇ ਜਿਹੜੀ ਮੂਰਤੀ ਸਥਾਪਿਤ ਕਰਨੀ ਹੈ। ਤੇ ਇੱਕ ਤਸਵੀਰ ਜਿਹੜੀ ਹੈਗੀ ਆ, ਬਹੁਤ ਖੂਬਸੂਰਤ ਤਸਵੀਰ ਜਿਹੜੀ ਹੈਗੀ ਆ ਉਹ ਦਿਖਾਈ ਦਿੱਤੀ ਹੈ ਕਿ ਇੱਕ ਵੱਡੇ ਆਕਾਰ ਦੀ ਜਿਹੜੀ ਮੂਰਤੀ ਹੈ ਉਹ ਲੈ ਕੇ ਜਾ ਰਹੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੇ ਦਿਨਾਂ ਵਾਸਤੇ ਇਹਨਾਂ ਨੇ ਮੂਰਤੀ ਸਥਾਪਿਤ ਕਰਨੀ ਹੈ ਤੇ ਲੋਕਾਂ ਵਾਸਤੇ, ਆਪਣੇ ਵਾਸਤੇ ਕੀ ਅਰਦਾਸ ਕੀਤੀ ਜਾਣੀ ਹੈ। ਖੂਬਸੂਰਤ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਅਸੀਂ DainikSavera ਟੀਵੀ ਦੇ ਉੱਤੇ ਕਿ ਜਿੱਥੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਮੂਰਤੀ ਸਥਾਪਿਤ ਕਰਨ ਲਈ ਤੇ ਮੂਰਤੀ ਲੈ ਕੇ ਆਪਣੇ ਘਰਾਂ ਵੱਲ ਨੂੰ ਜਾ ਰਹੇ ਨੇ। ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਕਿੰਨੇ ਸਾਲਾਂ ਤੋਂ ਇਹ ਸਥਾਪਿਤ ਕਰ ਰਹੇ ਹੋ?
ਇਹ 3 ਸਾਲਾਂ ਤੋਂ ਕਰ ਰਹੇ ਜੀ।
ਕਿੱਦਾਂ ਦਾ ਲੱਗਦਾ ਜਦੋਂ ਤਿਉਹਾਰ ਆਉਂਦਾ?
ਬਹੁਤ ਵਧੀਆ ਲੱਗਦਾ ਜੀ।
ਕਹਿੰਦੇ ਨੇ ਗਣਪਤੀ ਬੱਪਾ ਮੋਰਿਆ ਅਗਲੇ ਵਰਸ ਤੋਂ, ਜਦੋਂ ਹੁਣ ਮੂਰਤੀ ਲੈ ਕੇ ਚੱਲੇ ਹੋ ਤਾਂ
ਪਹਿਲੇ ਛੋਟੀ ਮੂਰਤੀ ਲਿਆਂਦੀ ਸੀ, ਅਗਲੇ ਸਾਲ ਉਸ ਤੋਂ ਵੱਡੀ, ਹੁਣ ਇਹ ਸਾਈਜ਼ ਹੈ, ਅਗਲੇ ਸਾਲ ਉਸ ਤੋਂ ਛੋਟਾ ਹੋਇਆ।
ਜਾਣੀ ਆਸ ਇਹ ਕਰਦੇ ਹੋ ਕਿ ਗਣਪਤੀ ਅਗਲੇ ਸਾਲ ਜਲਦੀ ਤੋਂ ਜਲਦੀ ਆਵੇ,
ਜਲਦੀ ਜਲਦੀ ਆ ਉਹ ਖੁਸ਼ੀਆਂ ਸਭ ਵਾਸਤੇ, ਖੁਸ਼ੀਆਂ ਨਾਲ ਭਰਿਆ ਮਾਹੌਲ ਲੈ ਕੇ ਆਵੇ, ਜਿਹੜੀ ਬਰਬਾਦੀ ਹੋ ਰਹੀ ਹੈ ਉਹ ਬੰਦ ਹੋ ਜਾਵੇ, ਸਭ ਕੁਝ ਖੁਸ਼ੀਆਂ ਹੀ ਖੁਸ਼ੀਆਂ ਹੋਣ ਚਾਰੋਂ ਪਾਸੇ।
ਖੁਸ਼ੀਆਂ ਹੀ ਖੁਸ਼ੀਆਂ ਹੋ। ਧੰਨਵਾਦ ਗੱਲਬਾਤ ਕਰਨ ਲਈ।
ਜੈ ਹੋ ਗਣਪਤੀ ਬੱਪਾ ਮੋਰੀਆ।
ਤਾਂ ਬਿਲਕੁਲ ਅਰਦਾਸ ਜਿਹੜੀ ਹੈਗੀ ਆ ਇੱਥੇ ਉਹ ਦੱਸੀ ਜਾ ਰਹੀ ਕਿ ਲੋਕਾਂ ਵਾਸਤੇ, ਆਪਣੇ ਵਾਸਤੇ ਤੇ ਜਿਹੜੀ ਅਰਦਾਸ ਕਰਨੀ ਹੀ ਕਰਨੀ ਹੈ, ਲੋਕਾਂ ਵਾਸਤੇ, ਪੂਰੀ ਦੁਨੀਆ ਵਾਸਤੇ ਅਰਦਾਸ ਕੀਤੀ ਜਾਣੀ ਹੈ ਕਿ ਲੋਕ ਜਿਹੜੇ ਖੁਸ਼ਹਾਲ ਰਹਿਣ, ਖੁਸ਼ ਰਹਿਣ, ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਰਹਿਣ। ਤੇ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਜਲੰਧਰ ਸ਼ਹਿਰ ਦੇ ਵਿੱਚ ਨਜ਼ਰ ਆ ਰਹੀਆਂ ਨੇ। ਆਸਥਾ ਦਾ ਸੈਲਾਬ ਜਿਹੜਾ ਹੈਗਾ ਉਹ ਇੱਥੇ ਨਜ਼ਰ ਆ ਰਿਹਾ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ।